ਇਹ ਸਰਕਾਰ ਰਹਿਣ ਨਹੀਂ ਦੇਣੀ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਇਹ ਸਰਕਾਰ ਰਹਿਣ ਨਹੀਂ ਦੇਣੀ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਇਹ ਸਰਕਾਰ ਰਹਿਣ ਨਹੀਂ ਦੇਣੀ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵੱਧਦੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵੱਧਦੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵੱਧਦੇ। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਲਾਲਾ ਕੇਜਰੀਵਾਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਲਾ ਕੇਜਰੀਵਾਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਮ ਦਾਮ ਦੰਡ ਭੇਦ ਵਾਲਾ ਲਾਲਾ ਕੇਜਰੀਵਾਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਮ ਦਾਮ ਦੰਡ ਭੇਦ ਵਾਲਾ ਲਾਲਾ ਕੇਜਰੀਵਾਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਥੀਆਂ ਨੂੰ ਬੇਨਤੀ ਕਰਾਂਗੇ, ਮਾਨ ਸਰਕਾਰ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ, ਪਿੱਟ ਦਿਓ ਇਹਨੂੰ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਠੇਕੇਦਾਰੀ ਸਿਸਟਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਡਰਦੇ ਨਹੀਂ ਤੇਰੀ ਗੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਡਰਦੇ ਨਹੀਂ ਤੇਰੀ ਗੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਡਰਦੇ ਨਹੀਂ ਤੇਰੀ ਗੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਟਰੱਸਟ ਤੇ ਪਹੁੰਚੇ ਹੋ ਬਾਹਰ, ਇੱਥੇ ਭੁੱਖ ਹੜਤਾਲ ਧਰਨਾ ਲੱਗਾ ਦਾ, ਕੀ ਕਹਿਣਾ ਚਾਹੁੰਦੇ ਹੋ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿੰਨੇ ਵੀ ਇੱਥੇ ਕੱਚੇ ਮੁਲਾਜ਼ਮ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਅੱਜ ਪ੍ਰਦਰਸ਼ਨ ਕਰ ਰਹੇ ਲੰਬੇ ਸਮੇਂ 23 ਅਕਤੂਬਰ ਤੋਂ, ਜਿਨ੍ਹਾਂ ਦੀ ਭੁੱਖ ਹੜਤਾਲ ਜਾਰੀ ਆ, ਉਹਨਾਂ ਨੂੰ ਮੈਂ ਪਹਿਲੇ ਤਾਂ ਨਮਨ ਕਰਦਾ ਕਿ ਉਹਨਾਂ ਦਾ ਹੌਸਲਾ ਵੀ ਉਹ ਆਪਣੀ ਹੱਕ ਦੀ ਲੜਾਈ ਵਾਸਤੇ ਇੰਪਰੂਵਮੈਂਟ ਟਰੱਸਟ ਦੇ ਦਫ਼ਤਰ ਦੇ ਬਾਹਰ ਜਿਹੜਾ ਮੋਰਚਾ ਲੱਗਾ ਆ, ਉਹਦੇ 'ਚ ਮੈਨੂੰ ਹਿੱਸਾ ਬਣਨ ਦਾ ਮੌਕਾ ਮਿਲਿਆ। ਮੈਂ ਇਹਨਾਂ ਦਾ ਰਿਣੀ ਆ ਔਰ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ ਵੀ ਜਲਦ ਤੋਂ ਜਲਦ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਆਪਣੇ ਹੱਕਾਂ ਵਾਸਤੇ 23 ਅਕਤੂਬਰ ਤੋਂ ਸੜਕ ਤੇ ਬੈਠੇ ਨੇ, ਇਹਨਾਂ ਦੇ ਹੱਕ ਇਹਨਾਂ ਨੂੰ ਦਿੱਤੇ ਜਾਣ ਤਾਂ ਕਿ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕੇ, ਕਿਉਂਕਿ ਹਮੇਸ਼ਾ ਹੀ ਮਜ਼ਦੂਰਾਂ ਦੀ ਲੜਾਈ ਲੜਨ ਵਾਸਤੇ ਸਾਡੇ ਬਹੁਤ ਘੱਟ ਲੀਡਰ ਅੱਗੇ ਆਉਂਦੇ ਆ। ਔਰ ਮੈਂ ਐਪਰੀਸ਼ੀਏਟ ਕਰਦਾ ਸਾਡੇ ਨਿਤਿਸ਼ ਭੀਮ ਜੀ, ਵੱਡੇ ਭਾਈ ਸਾਹਿਬ, ਜਿਹੜੇ ਇਸ ਮਜ਼ਦੂਰਾਂ ਦੀ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਸੜਕਾਂ ਦੇ ਉੱਤੇ ਬੈਠ ਕੇ ਇਹਨਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੇ ਆ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਔਰ ਪ੍ਰਸ਼ਾਸਨ ਨੂੰ, ਖਾਸ ਕਰਕੇ ਮਾਨ ਸਰਕਾਰ ਨੂੰ, ਜਿਹੜੀ ਆਪਣੇ ਆਪ ਨੂੰ ਮਜ਼ਦੂਰਾਂ ਦੀ, ਦਲਿਤਾਂ ਦੀ ਹਿਤੈਸ਼ੀ ਸਰਕਾਰ ਦੱਸਦੀ ਆ ਔਰ ਬੇਹੱਦ ਨਿਕੰਮੀ ਸਰਕਾਰ ਆ, ਸਾਡੇ ਹੋਸ਼ੋ ਹਵਾਸ 'ਚ ਮੈਂ ਦੇਖ ਰਿਹਾ ਵੀ ਇਹ ਸਰਕਾਰ ਨੇ ਕਦੀ ਵੀ ਦਲਿਤਾਂ ਦੀ, ਮਜ਼ਲੂਮਾਂ ਦੀ ਗੱਲ ਨਹੀਂ ਕੀਤੀ। ਔਰ ਇਹ ਚੇਤਾਵਨੀ ਆ ਸਾਡੇ ਸੰਗਠਨ ਵੱਲੋਂ ਵੀ ਇਹਨਾਂ ਨੂੰ, ਮੇਰਾ ਇਹਨਾਂ ਨੂੰ ਪੁਰਜ਼ੋਰ ਸਮਰਥਨ ਆ ਵੀ ਇਹਨਾਂ ਦੇ ਹੱਕਾਂ ਵਾਸਤੇ ਸਾਨੂੰ ਜੇ ਸੜਕਾਂ ਤੇ ਉਤਰ ਕੇ ਕੋਈ ਪ੍ਰਦਰਸ਼ਨ ਵੀ ਕਰਨੇ ਪਏ ਤੇ ਵੱਡੇ ਲੈਵਲ ਤੇ ਉਹ ਪ੍ਰਦਰਸ਼ਨ ਦਾ ਅਸੀਂ ਹਿੱਸਾ ਵੀ ਬਣਾਂਗੇ ਔਰ ਇਹਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਔਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਚੇਤਾਵਨੀ ਆ ਵੀ ਜਲਦ ਤੋਂ ਜਲਦ ਇਹਨਾਂ ਦੇ ਹੱਕਾਂ ਦੀ ਜਿਹੜੀ ਹੈ ਹੱਕ ਰਸੀ ਕਰਾਈ ਜਾਵੇ, ਨਹੀਂ ਤੇ ਇਹ ਜਿਹੜਾ ਪ੍ਰਦਰਸ਼ਨ ਆ, ਇਹ ਜਿਹੜਾ ਮੋਰਚਾ ਆ, ਇਹਨੂੰ ਹੋਰ ਵੱਡੇ ਲੈਵਲ ਤੇ ਕੀਤਾ ਜਾਏਗਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਦਾ ਟਰੱਸਟ ਦੇ ਬਾਹਰ ਤੁਸੀਂ ਪ੍ਰਦਰਸ਼ਨ ਕੀਤਾ ਗਿਆ, ਕਿਹੜੇ ਮਾਮਲੇ 'ਚ ਕੀਤਾ?
23 ਅਕਤੂਬਰ ਤੋਂ ਲਗਾਤਾਰ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਜਾਰੀ ਹੈ ਔਰ ਅੱਜ ਸਫਾਈ ਸੇਵਕਾਂ ਵੱਲੋਂ, ਕੱਚੇ ਸਫਾਈ ਸੇਵਕਾਂ ਵੱਲੋਂ ਆਪਣੇ ਸੰਵਿਧਾਨਿਕ ਹੱਕਾਂ ਲਈ, equal pay for equal work ਲਈ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ। ਕੇਜਰੀਵਾਲ ਦੀ ਜਿਹੜਾ ਮੇਨ ਇਹਨਾਂ ਦਾ ਪਿੱਛੇ ਆਧੁਨਿਕ ਮਨੂਵਾਦ ਦਾ ਥੀਮ ਹੈਗਾ, ਆਧੁਨਿਕ ਮਨੂਵਾਦ ਨੂੰ ਜਿਹੜਾ ਸੰਚਾਲਿਤ ਕਰ ਰਿਹਾ ਵਾ, ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋਆਂ ਵੀ ਲਾਉਂਦਾ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋਆਂ ਵੀ ਲਾਉਂਦਾ, ਪਰ ਪਿਛਲੇ 4 ਸਾਲ ਤੋਂ ਹਰ ਉਹ ਕੰਮ ਕਰ ਰਿਹਾ ਜਿਹੜਾ ਦਲਿਤ ਵਿਰੋਧੀ ਹੈਗਾ, ਹਾਸ਼ੀਏ ਦੇ ਸਮਾਜ ਦੇ ਵਿਰੋਧੀ ਹੈਗਾ, ਮਜ਼ਦੂਰ ਵਿਰੋਧੀ ਹੈਗਾ, ਸਫਾਈ ਸੇਵਕਾਂ ਦੇ ਵਿਰੋਧੀ ਹੈਗਾ ਔਰ ਪੰਜਾਬ ਦੇ ਹਰ ਵਰਗ ਦੇ ਵਿਰੋਧੀ ਹੈ। ਦਿਲੋਂ ਧੰਨਵਾਦ ਕਰਾਂਗਾ ਅੱਜ ਪ੍ਰੋਫੈਸਰ ਕਸ਼ਮੀਰ ਸਿੰਘ ਖੁੰਡਾ ਜੀ ਦਾ, ਉਹਨਾਂ ਨੇ ਆ ਕੇ ਅੱਜ ਸਮਰਥਨ ਕੀਤਾ ਔਰ ਖਾਸ ਤੌਰ ਤੇ ਅੰਬੇਦਕਰਵਾਦੀ ਸੋਚ ਨੂੰ ਹਮੇਸ਼ਾ ਅੱਗੇ ਰੱਖਣ ਵਾਲੇ ਇਸ ਸ਼ਹਿਰ ਦੇ ਵਿੱਚ ਡੀਐਸਐਸ ਚੀਫ ਸ਼ਬੀਰ ਦਰਵਿੜ ਜੀ, ਨਿੱਜੀ ਤੌਰ ਤੇ ਧੰਨਵਾਦ ਹੈ ਜੀ। ਔਰ ਇਸ ਮੂਵਮੈਂਟ ਦੇ ਵਿੱਚ ਇਹਨਾਂ ਨੇ ਸਮਰਥਨ ਕੀਤਾ ਕਿ ਜਦੋਂ ਵੀ ਕਿਤੇ ਸੰਕੇਤਿਕ ਪ੍ਰਦਰਸ਼ਨ ਜਾਂ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਤੇ ਸਮੂਹ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇੱਕ ਮੰਚ ਤੇ ਆਉਣਗੀਆਂ। ਇੱਕ ਵਾਰ ਫੇਰ ਕਹਾਂਗੇ ਜੀ ਕਿ equal pay for equal work, ਬਰਾਬਰ ਦਾ ਕੰਮ ਬਰਾਬਰ ਦੀ ਤਨਖਾਹ ਲਾਗੂ ਹੋਣੀ ਚਾਹੀਦੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਹੈਗੀ ਹੈ, ਸੰਵਿਧਾਨ ਦਾ ਵੀ ਇੱਕ ਆਰਟੀਕਲ ਹੈਗਾ ਵਾ, ਕਿਸੇ ਕੋ ਵੀ ਆਪਾਂ ਅੰਡਰ ਪਾਰ ਕੰਮ ਨਹੀਂ ਕਰਵਾ ਸਕਦੇ, ਅੰਡਰ ਵੇਜਿਸ ਕੰਮ ਨਹੀਂ ਕਰਵਾ ਸਕਦੇ, ਐਕਸਪਲੋਇਟ ਨਹੀਂ ਕਰ ਸਕਦੇ। ਕਾਰਨ ਇਹ ਹੈ ਕਿ ਪੱਕਾ ਕਰੋ ਜਾਂ ਨਾ ਕਰੋ, ਪਰ ਉਹਦੀ ਤਨਖਾਹ ਓਨੀ ਬਰਾਬਰ ਹੋਣੀ ਚਾਹੀਦੀ ਹੈ ਜਿਹੜੀ ਅੰਦਰ ਸਰਕਾਰੀ ਬਾਬੂ ਪੱਕੇ ਹੈਗੇ ਆ। ਦਰਜਾ 4 ਦੇ ਜਿਹੜੇ ਪੱਕੇ ਮੁਲਾਜ਼ਮ ਨੇ, ਉਹੀ ਦਰਜਾ 4 ਦੇ ਕੱਚੇ ਸਫਾਈ ਸੇਵਕਾਂ ਦੀ ਤਨਖਾਹ ਹੋਣੀ ਚਾਹੀਦੀ ਹੈ। ਔਰ ਇਸ ਹਰਿਆਣਾ ਹਾਈ ਕੋਰਟ ਦੀ, ਪੰਜਾਬ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਹੈ ਜਿਸ ਨੂੰ ਮਾਨ ਸਰਕਾਰ ਲਾਗੂ ਨਹੀਂ ਕਰ ਰਹੀ। ਆਉਣ ਵਾਲੇ ਸਮੇਂ 'ਚ ਸੰਘਰਸ਼ ਤਿੱਖਾ ਹੋਊਗਾ, ਪਰ ਅੱਜ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਆ ਕੇ ਇਸ ਮੁਹਿੰਮ ਦਾ ਸਮਰਥਨ ਕੀਤਾ। ਇਹੋ ਹੀ ਤਬਦੀਲੀ ਦਾ ਰਾਹ ਹੈਗਾ। ਚੰਗੀ ਤਨਖਾਹ ਮਿਲੇਗੀ, ਮਿਆਰੀ ਤਨਖਾਹ ਮਿਲੇਗੀ, ਮਿਆਰੀ ਸਿੱਖਿਆ ਦੇ ਪਾਉਣਗੇ, ਮਿਆਰੀ ਸਿਹਤ ਦੇ ਪਾਉਣਗੇ ਆਪਣੇ ਬੱਚਿਆਂ ਨੂੰ। ਔਰ ਜਿਹੜੇ ਕਹਿੰਦੇ ਆ ਝਾੜੂ ਛੱਡੋ, ਝਾੜੂ ਛੱਡਾਂਗੇ ਤੇ ਤਾਂ ਹੀ ਨਾ ਜਦੋਂ ਚੰਗੀ ਤਨਖਾਹ, ਇਕੁਅਲ ਪੇ ਇਕੁਅਲ ਵਰਕ ਮਿਲੇਗਾ ਔਰ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਸਿਲੈਕਟਡ ਇਲੈਕਟਡ ਜਗ੍ਹਾ ਤੇ ਪਹੁੰਚਾਵਾਂਗੇ। ਬਹੁਤ ਧੰਨਵਾਦ ਹੈ ਜੀ।
ਤੁਸੀਂ ਗੱਲ ਕਰ ਰਹੇ ਹੋ ਵੀ ਹਾਈ ਕੋਰਟ ਦੀ ਗਾਈਡਲਾਈਨ ਆ, ਕੀ ਪੰਜਾਬ ਸਰਕਾਰ ਇਹਨੂੰ ਬਰੀਚ ਕਰ ਰਹੀ ਹੈ ਗਾਈਡਲਾਈਨ ਨੂੰ?
100% ਬਰੀਚ ਕਰ ਰਹੀ ਹੈ ਜੀ। ਔਰ ਬੇਨਤੀ ਕਰਾਂਗਾ ਕਿ ਜੇ ਸਾਡੀ ਕੌਮ ਦੇ ਜਿਹੜੇ ਵਕੀਲ ਨੇ ਉਹ ਇਸ ਚੀਜ਼ ਦੇ ਉੱਤੇ ਕੰਸੀਡਰ ਕਰਨ। ਹਰ ਕਿਸੇ ਕੋਲ ਆਪਣੇ ਸੰਸਾਧਨ ਹੁੰਦੇ ਨੇ, ਸਾਡੇ ਕੋਲ ਆਪਣੀ ਜਥੇਬੰਦੀਆਂ ਕੋਲ ਆਪਣੇ ਸੰਸਾਧਨ ਨੇ ਸੜਕ 'ਤੇ ਸੰਘਰਸ਼ ਕਰਨ ਦਾ। ਜਿਹੜੇ ਸਾਡੀ ਕੌਮ ਦੇ ਐਡਵੋਕੇਟ ਨੇ ਉਹ ਇਸ ਚੀਜ਼ ਨੂੰ ਐਡਵੋਕੇਟ ਕਰਨ ਕਿ equal pay for equal work ਲਾਗੂ ਕੀਤਾ ਜਾਵੇ। ਮੈਂ ਨਿੱਜੀ ਤੌਰ 'ਤੇ ਵੀ ਆਪਣੇ ਜਿਹੜੇ ਕੌਮ ਦੇ ਐਡਵੋਕੇਟ ਨੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਵੀ ਰਿਹਾ ਕਿ ਇਹਦਾ ਆਪਾਂ PIL ਪਾਈਏ, ਕਿਸੇ ਤਰੀਕੇ ਕੋਈ ਲੀਗਲ ਰੈਮੇਡੀ ਰੱਖੀਏ, ਕਾਨੂੰਨੀ ਰਸਤਾ ਲੱਭੀਏ ਕਿ equal pay for equal work ਦਾ ਸਿਧਾਂਤ ਲਾਗੂ ਕਰੀਏ। ਠੇਕੇਦਾਰੀ ਸਿਸਟਮ ਆਪਣੇ ਆਪ 'ਚ ਹੀ ਕਲੈਪਸ ਕਰ ਜਾਏਗੀ ਜਿਸ ਦਿਨ equal pay for equal work ਲਾਗੂ ਹੋਇਆ। ਜਦੋਂ ਠੇਕੇਦਾਰ ਨੂੰ 300 ਰੁਪਏ ਦੀ ਬਜਾਏ 1000 ਰੁਪਈਆ ਦਿਹਾੜੀ ਦੇਣੀ ਪਈ, ਬਰਾਬਰ ਦੀ ਤਨਖਾਹ 'ਤੇ 1200 ਦਿਹਾੜੀ ਦੇਣੀ ਪਈ, ਠੇਕੇਦਾਰ ਭੱਜ ਜਾਏਗਾ। ਔਰ ਇਹ ਜਿਹੜਾ ਆਧੁਨਿਕ ਮਨੂਵਾਦ ਹੈਗਾ, ਕੋਹੜ ਹੈਗਾ ਵਾ ਠੇਕੇਦਾਰਾਂ ਦਾ, ਮੰਤਰੀ ਸੰਤਰੀਆਂ ਦੀ ਤੇ ਚੇਅਰਮੈਨਾਂ ਦੀ ਸਾਜ਼ਿਸ਼ਾਂ ਪੂਰੇ ਪੰਜਾਬ 'ਚ ਇਹ ਕਲੈਪਸ ਕਰ ਜਾਣਗੀਆਂ।
ਸਰ, ਇਹ ਠੇਕੇਦਾਰੀ ਸਿਸਟਮ ਪੰਜਾਬ 'ਚ ਹੀ ਆ ਕਿ ਪੰਜਾਬ ਤੋਂ ਬਾਹਰ ਵੀ ਹੈ?
ਇਹ ਪੂਰੇ ਇੰਡੀਆ 'ਚ ਹੈਗਾ ਜੀ, ਪੂਰੇ ਇੰਡੀਆ 'ਚ। ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਨੇ 26 ਜਨਵਰੀ ਨੂੰ 1950 ਨੂੰ ਸਾਡੇ ਲਈ ਰਾਹ ਖੋਲ੍ਹ ਕੇ ਦਿੱਤੇ ਕਿ ਮਜ਼ਦੂਰ ਦਾ ਬੱਚਾ ਮਜ਼ਦੂਰ ਨਹੀਂ ਰਹੇਗਾ, ਉਹ ਡਾਕਟਰ ਬਣੇਗਾ, ਸਫਾਈ ਸੇਵਕ, ਖੇਤ ਮਜ਼ਦੂਰ, ਚੌਂਕ ਮਜ਼ਦੂਰ, ਕਿਰਤੀ ਭੈਣਾਂ ਦਾ ਬੱਚਾ ਜਿਹੜਾ ਵਾ ਉਹ ਵਕੀਲ ਬਣੇਗਾ, ਪ੍ਰੋਫੈਸਰ ਬਣੇਗਾ। ਉਹਦੇ ਵਿੱਚ ਮਨੂਵਾਦੀਆਂ ਨੇ ਇੱਕ ਰਾਹ ਲੱਭਿਆ, ਉਹ ਹੈਗਾ ਠੇਕੇਦਾਰੀ ਸਿਸਟਮ। ਠੇਕੇਦਾਰ ਤੁਸੀਂ ਕਦੀ ਵੀ ਵੇਖ ਲੈਣ, ਇਹ ਮਨੂਵਾਦੀ ਹੀ ਹੁੰਦੇ ਆ। ਠੇਕੇਦਾਰਾਂ ਦੇ ਨਾਲ ਜਿਹੜੇ ਮੰਤਰੀ ਸੰਤਰੀ ਰਲਦੇ ਨੇ ਉਹ ਵੀ ਮਨੂਵਾਦੀ ਹੀ ਹੁੰਦੇ ਆ। ਕਾਟ ਕੱਢਣੀ ਕਾਰਨ ਹੈ ਕਿ ਦਰਜਾ 4 ਦਾ ਸਫਾਈ ਸੇਵਕ ਦਾ ਬੱਚਾ ਮਸਾਂ ਪੜ੍ਹਨਾ ਸ਼ੁਰੂ ਹੋਇਆ ਸੀ, ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਸ਼ੁਰੂ ਹੋਇਆ ਸੀ, ਉਹਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਅੱਗੇ ਪਹੁੰਚਾਇਆ। ਨਾਲ ਹੀ ਸੰਨ 2000 ਦੇ ਲਾਗੇ ਲਾਗੇ ਅਤੇ 2005 ਦੇ ਵਿੱਚ ਠੇਕੇਦਾਰੀ ਦਾ ਬੰਬ ਜਿਹੜਾ ਵਾ ਸਾਡੇ ਉੱਤੇ ਫੋੜਿਆ ਗਿਆ। ਔਰ ਦਰਜਾ 4 ਜਿਹੜਾ IAS ਅਫਸਰ ਕਿਉਂ ਕੋਈ ਨਹੀਂ ਠੇਕੇ 'ਤੇ ਹੈਗਾ? PCS ਕਿਉਂ ਠੇਕੇ 'ਤੇ ਹੀ ਹੈਗਾ? ਕੀ ਗੱਲ, ਇਹ ਠੇਕੇ 'ਤੇ ਨਹੀਂ ਹੋ ਸਕਦੇ? ਕੋਈ SDO XEN ਠੇਕੇ 'ਤੇ ਕਿਉਂ ਨਹੀਂ ਹੈਗੇ? ਦਰਜਾ 4 ਦੇ ਮੁਲਾਜ਼ਮ ਠੇਕੇ 'ਤੇ ਇਸ ਲਈ ਲਿਆਂਦੇ ਗਏ ਕਿ ਮਜ਼ਦੂਰ ਮਜ਼ਦੂਰ ਰਵੇ, ਸਫਾਈ ਸੇਵਕ ਸਫਾਈ ਸੇਵਕ ਰਵੇ, ਸੀਵਰੇਜ ਕਰਮਚਾਰੀ ਬੇਲਦਾਰ ਉੱਥੇ ਹੀ ਖੜ੍ਹੇ ਰਹੇ।
ਸੋ ਤੁਸੀਂ ਗੱਲ ਕਰਦੇ ਦਰਜਾ 4 ਦੀ, ਤੇ ਲਗਾਤਾਰ ਪੂਰੇ ਪੰਜਾਬ ਦੇ ਆਊਟਸੋਰਸਿੰਗ ਮੁਲਾਜ਼ਮ ਹੋਰ ਵੀ ਜਿਹੜੇ ਆ, ਜਿਹੜੀਆਂ ਹੈਗੀਆਂ ਵਾ ਡਿਪਾਰਟਮੈਂਟਾਂ ਦੇ, ਉਹ ਵੀ ਸੜਕਾਂ ਤੇ ਆ। ਕੀ ਕਾਰਨ ਮੰਨਦੇ ਹੋ ਸਰਕਾਰ ਤੇ ਜਿਹੜੀ ਇਹ ਕਹਿੰਦੀ ਵੀ ਅਸੀਂ ਬਦਲਾਵ ਲੈ ਕੇ ਆਵਾਂਗੇ?
ਉਹਨਾਂ ਦੀ ਲੜਾਈ ਦਾ ਆਪਾਂ ਪੂਰਨ ਤੌਰ 'ਤੇ ਸਮਰਥਨ ਕਰਦੇ ਹਾਂ, ਪਰ ਸਾਡੀ ਲੜਾਈ 'ਚ ਅਤੇ ਉਹਨਾਂ ਦੀ ਲੜਾਈ 'ਚ ਇੱਕ ਫਰਕ ਹੈਗਾ। ਉਹ ਵੀ ਇਸ ਲੜਾਈ ਨੂੰ ਅਡੋਪਟ ਕਰ ਸਕਦੇ ਆ। ਆਪਾਂ ਇੱਥੋਂ ਆਪਣੇ 70-80 ਮਜ਼ਦੂਰਾਂ ਦੇ ਸਹਾਰੇ ਸਰਕਾਰੀ ਕਾਲਜਾਂ ਦੀ ਵੀ ਗੱਲ ਕਰ ਰਹੇ ਹਾਂ, ਜਿਹੜੇ ਮੇਰੇ ਮਜ਼ਦੂਰ, ਮੇਰੇ ਸਫਾਈ ਸੇਵਕਾਂ ਦੇ ਬੱਚਿਆਂ ਨੂੰ ਹੀ ਚਾਹੀਦੇ ਆ। ਮੈਰੀਟੋਰੀਅਸ ਸਕੂਲਾਂ ਦੀ ਵੀ ਗੱਲ ਕਰ ਰਹੇ ਹਾਂ। ਇੱਥੇ ਇੱਥੇ ਹਰ ਉਹ ਮੁੱਦੇ ਦੀ ਗੱਲ ਹੋ ਰਹੀ ਹੈ। ਜਿੱਥੇ ਵੱਡੇ ਵੱਡੇ ਇਕੱਠ ਖੜੇ ਕਰਦੇ ਆ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਾਂਗਾ ਉੱਥੇ ਸਰਕਾਰੀ ਕਾਲਜ ਦੀ ਵੀ ਗੱਲ ਕਰੋ, ਉੱਥੇ ਮੈਰੀਟੋਰੀਅਸ ਸਕੂਲਾਂ ਦੀ ਵੀ ਗੱਲ ਕਰੋ, ਉੱਥੇ ਬਰਾਬਰ ਦੇ ਮੌਕਿਆਂ ਦੀ ਵੀ ਗੱਲ ਕਰੋ, ਤਾਂ ਹੀ ਇਹ ਬੇੜੀਆਂ ਟੁੱਟਣਗੀਆਂ, ਤਾਂ ਹੀ ਅੱਗੋਂ ਕਿਸੇ ਚੰਗੇ ਮੁਕਾਮ ਤੇ ਪਹੁੰਚਾਂਗੇ। ਤੁਹਾਡੇ ਸਰਕਾਰੀ ਕਾਲਜਾਂ 'ਚ 120 ਪੱਕੇ ਪ੍ਰੋਫੈਸਰ ਰਹਿ ਗਏ, 3 ਕਰੋੜ ਤੁਹਾਡੀ ਆਬਾਦੀ ਆ। ਮੈਰੀਟੋਰੀਅਸ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਖਾਣਾ ਜਿਹੜਾ ਵਾ ਉਹ 'ਚ ਧਾਂਦਲੀਆਂ ਹੋ ਰਹੀਆਂ। ਤੁਹਾਡਾ ਮੁੱਖ ਮੰਤਰੀ ਜਿਹੜਾ ਆਂਗਣਵਾੜੀ ਦੇ ਗਰਭਵਤੀ ਮਹਿਲਾਵਾਂ ਨੂੰ ਤੇ ਬੱਚਿਆਂ ਨੂੰ ਦੇਸੀ ਘਿਓ ਦੀ ਪੰਜੀਰੀ ਦੀ ਬਜਾਏ ਰਿਫਾਈਨਡ ਦੀ ਪੰਜੀਰੀ ਖਵਾ ਰਿਹਾ। ਇਹ ਸਭ ਘਪਲੇ ਜਿਹੜੇ ਹੋ ਰਹੇ ਆ, ਉਹ ਸਭ ਲਈ ਬੋਲਣਾ ਪਏਗਾ। ਸਾਡੇ ਕੋਲ ਇੱਕ ਮੰਚ ਹੈਗਾ ਸਾਡੀ ਸਮਾਜ ਦੀ ਸਪੋਰਟ ਨਾਲ ਅੰਮ੍ਰਿਤਸਰ ਦੇ ਵਿੱਚ ਆਪਣੀ ਧਾਰਮਿਕ ਸਮਾਜਿਕ ਜਥੇਬੰਦੀਆਂ ਨਾਲ, ਔਰ ਆਪਾਂ ਸਿਹਤ, ਸਿੱਖਿਆ, ਰੋਜ਼ਗਾਰ ਦੇ ਉੱਤੇ ਵੱਡੀ ਗੱਲ ਕਰਦੇ ਰਹਾਂਗੇ।
ਸਰ, ਹੁਣ ਤੁਹਾਡਾ ਜਿਹੜਾ ਧਰਨਾ ਵਾ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਕੋਈ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਜਾਂਦੀਆਂ?
ਇਹ ਲਗਾਤਾਰ ਜਾਰੀ ਰਹੇਗਾ ਜੀ। ਸਾਨੂੰ ਮੌਕਾ ਮਿਲਿਆ ਵਾ ਕਿ ਕਾਰਨ ਇਹ ਹੈਗਾ ਕਿ ਨਵਾਂ ਚੇਅਰਮੈਨ ਜਿਹੜਾ ਵਾ ਉਹ ਕੁਛ ਨਾ ਕੁਛ ਐਸੀ ਹਰਕਤਾਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਪ੍ਰਵਾਸੀ ਮਜ਼ਦੂਰਾਂ ਨੂੰ ਲਿਆਇਆ ਜਾ ਰਿਹਾ। ਇਹ ਹਮੇਸ਼ਾ ਉਹਦੇ ਸਾਹਮਣੇ ਖੜਾ ਰਹੇਗਾ। ਜੇ ਸੰਕੇਤਿਕ ਧਰਨਾ ਵਾ, ਕੰਮ ਆਪਾਂ ਰੋਕਿਆ ਕੋਈ ਨਹੀਂ। ਪੂਰੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ, ਲੜੀਵਾਰ ਦੋ ਜਾਣੇ ਬਹਿੰਦੇ ਆ। ਜਿਸ ਦਿਨ ਇਹ ਧਰਨਾ ਜੋ ਪ੍ਰਸ਼ਾਸਨ ਨੂੰ ਇਹ ਜਾ ਜਾ ਕੇ ਤੰਗ ਕਰਦਾ ਹੈ ਕਿ ਧਰਨਾ ਚੁਕਾਓ, ਜਿਸ ਦਿਨ ਇਹ ਸ਼ਾਂਤੀਮਈ ਧਰਨਾ ਜਿਹੜਾ ਵਾ ਉਹ ਚੱਕਿਆ ਜਾਏਗਾ, ਫਿਰ ਐਟ will ਸ਼ਹਿਰ ਦੀ ਜਿਹੜੀ ਸੜਕ ਜਾਵਾਂਗੇ ਔਰ ਪ੍ਰਸ਼ਾਸਨ ਇਹ ਜਾਣਦਾ ਵੀ ਹੈ ਕਿ ਆਪਾਂ ਉਹ ਜਾਮ ਕਰ ਸਕਦੇ ਹਾਂ, ਪਰ ਸ਼ਹਿਰ ਵਾਸੀਆਂ ਨੂੰ ਆਪਣਾ ਕੇਸ ਪੁਖਤਾ ਰੱਖਣ ਲਈ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਨਵਾਂ ਚੇਅਰਮੈਨ ਆਉਣ ਤੱਕ ਲਗਾਤਾਰ ਜਾਰੀ ਰਹੇਗਾ।